Sucha Singh Langah ਲੰਘੇ ਦਿਨ ਤੋਂ ਹੀ ਚਰਚਾ ਦੇ ਵਿੱਚ ਚੱਲਦੇ ਪਏ ਨੇ। ਲੰਘੇ ਦਿਨ ਤੋਂ ਹੀ ਉਹਨਾਂ ਨੇ ਕੁਝ ਗੱਲਾਂ ਇਹੋ ਜਿਹੀਆਂ ਔਨ the camera ਕਹੀਆਂ ਨੇ, ਜਿਨ੍ਹਾਂ ਤੋਂ ਬਾਅਦ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਹੈ। ਖੈਰ, ਅਕਾਲੀ ਦਲ ਦਾ ਹਿੱਸਾ ਤਾਂ ਬਣ ਗਏ ਨੇ, ਜ਼ਿਮਨੀ ਚੋਣਾਂ ਤੋਂ ਠੀਕ ਪਹਿਲਾਂ ਇਹ ਵੱਡਾ ਫੇਰ ਬਦਲ ਹੈ ਔਰ ਖਾਸ ਕਰਕੇ ਉਹ ਫੇਰ ਬਦਲ ਜਿਸ ਦੇ ਵਿੱਚ ਕਾਰਜਕਾਰੀ ਪ੍ਰਧਾਨ ਉੱਤੇ ਵੀ ਇਤਰਾਜ਼ ਚੁੱਕੇ ਜਾ ਰਹੇ ਨੇ। ਪਰ ਦੂਜੇ ਪਾਸੇ ਸੁੱਚਾ ਸਿੰਘ ਲੰਗਾਹ ਦੇ ਆਉਣ ਨਾਲ ਇੱਕ ਚਰਚਾ ਅਲੱਗਾ ਸ਼ੁਰੂ ਹੋ ਗਈ ਹੈ ਕਿ ਕੀ ਬਾਗੀ ਧੜਾ ਤੇ ਬਾਦਲ ਧੜਾ ਇੱਕਮਿੱਕ ਹੋ ਜਾਣਗੇ ਦੁਬਾਰਾ? ਕਿ ਜਿਹੜੀ ਅਕਾਲੀ ਸੁਧਾਰ ਲਹਿਰ ਹੈ, ਜਿਹੜਾ ਇੱਕ ਵੱਖਰਾ ਧੜਾ ਬਣਿਆ ਹੋਇਆ ਹੈ, ਤੇ ਦੂਜੇ ਪਾਸੇ ਜਿਹੜਾ ਅਕਾਲੀ ਦਲ ਹੈ ਉਹ ਇੱਕ ਵੱਖਰਾ ਧੜਾ ਹੈ, ਕੀ ਇਹ ਦੋਵੇਂ ਧੜੇ ਇੱਕਮਿੱਕ ਹੋਣ ਜਾ ਰਹੇ ਹੈ? ਸੁੱਚਾ ਸਿੰਘ ਲੰਗਾਹ ਨੇ ਇੱਕ ਇਸ਼ਾਰਾ ਜ਼ਰੂਰ ਕਰ ਦਿੱਤਾ ਇੱਧਰ ਵੱਲ ਨੂੰ। ਦਰਅਸਲ ਸੁੱਚਾ ਸਿੰਘ ਲੰਗਾਹ ਦਾ ਇਸ਼ਾਰਾ ਤਾਂ ਕਰਕੇ ਇੱਧਰ ਹੋਇਆ ਹੈ, ਉਹ ਕਹਿੰਦੇ ਨੇ ਕਿ ਜਿਹੜੇ ਦੋ ਧੜੇ ਬਣੇ ਹੋਏ ਨੇ, ਇਹ ਪੂਰੀ ਕੋਸ਼ਿਸ਼ ਕਰਨਗੇ ਕਿ ਇਹਨਾਂ ਦੋਵਾਂ ਨੂੰ ਰਲਾ ਲਿਆ ਜਾਵੇ, ਪੂਰੀ ਕੋਸ਼ਿਸ਼ ਕਰਨਗੇ ਕਿ ਇਹਨਾਂ ਦੋਵਾਂ ਨੂੰ ਮਨਾ ਲਿਆ ਜਾਵੇ। ਔਰ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਸੁੱਚਾ ਸਿੰਘ ਲੰਗਾਹ ਨੇ ਕਿਹਾ ਕਿ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਰਲ ਕੇ ਗੱਲ ਕਰਕੇ ਤੇ ਕੋਈ ਵਿਚਲਾ ਰਾਹ ਕੱਢ ਲਿਆ ਜਾਵੇ ਤਾਂ ਕਿ ਇਹ ਦੋਵੇਂ ਧੜੇ ਰਲ ਜਾਣ। ਇਹ ਵੀ ਦੱਸ ਦਿੰਦੇ ਹਾਂ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਨੇ ਉਹ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਅਕਾਲੀ ਦਲ ਤੋਂ ਨਾਰਾਜ਼ ਹੋ ਗਏ ਸੀ। ਹੌਲੀ-ਹੌਲੀ ਕਰਕੇ ਉਹਨਾਂ ਨੇ ਬਾਗੀਆਂ ਦਾ ਪੱਲਾ ਫੜ ਲਿਆ। ਇਵੈਂਚੁਅਲੀ ਸੁਖਦੇਵ ਸਿੰਘ ਢੀਂਡਸਾ ਔਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਨੇ ਉਹ ਅਕਾਲੀ ਦਲ ਸੁਧਾਰ ਲਹਿਰ ਦਾ ਇੱਕ ਵੱਡਾ ਹਿੱਸਾ ਬਣ ਗਏ। ਖੈਰ, ਇਸ ਮਾਮਲੇ ਨੂੰ ਲੈ ਕੇ ਜਿੱਥੇ ਦੋ ਧੜੇ ਵੰਡੇ ਹੋਏ ਨੇ, ਜਿੱਥੇ ਦੋ ਧੜਿਆਂ ਦੇ ਵਿੱਚ ਬੜੀ ਖਿੱਚੋਤਾਣ ਚੱਲਦੀ ਪਈ ਹੈ, ਸੁੱਚਾ ਸਿੰਘ ਲੰਗਾਹ ਦੇ ਆਉਣ ਦੇ ਨਾਲ ਇੱਕ ਵੱਖਰੀ ਚਰਚਾ ਸ਼ੁਰੂ ਹੋ ਗਈ ਕਿ ਕੀ ਜਿਹੜੀ ਇਹ ਵਖਰੇਵਿਆਂ ਦੀ ਟੁੱਟੀ ਕੜੀ ਹੈ ਇਹ ਗੰਢੀ ਜਾਵੇਗੀ? ਕੀ ਸੁੱਚਾ ਸਿੰਘ ਲੰਗਾਹ ਇੱਕ ਕੜੀ ਬਣ ਕੇ ਆਏ ਨੇ ਜਿਹੜੇ ਇਹਨਾਂ ਦੋਵਾਂ ਧੜਿਆਂ ਨੂੰ ਦੁਬਾਰਾ ਮੇਲ ਦੇਣਗੇ? ਉਹ ਸਾਰੇ ਵੱਡੇ ਲੀਡਰ ਜਿਹੜੇ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਗਏ ਨੇ, ਭਾਵੇਂ ਉਹ ਸੁਖਦੇਵ ਸਿੰਘ ਢੀਂਡਸਾ ਹੋਣ, ਪਰਮਿੰਦਰ ਸਿੰਘ ਢੀਂਡਸਾ ਹੋਣ, ਸਿਕੰਦਰ ਸਿੰਘ ਮਲੂਕਾ ਹੋਣ, ਬੀਬੀ ਜਗੀਰ ਕੌਰ ਹੋਣ ਜਾਂ ਫਿਰ ਹੋਰ ਜਿਹੜੇ ਵੱਡੇ ਲੀਡਰ ਨੇ, ਕੀ ਉਹ ਸਾਰੇ ਲੀਡਰ ਵਾਪਸ ਬਾਦਲ ਧੜੇ ਵੱਲ ਚੱਲ ਜਾਣਗੇ, ਰਲ ਜਾਣਗੇ, ਜਾਂ ਆਉਂਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕੁਝ ਵੱਡੀ ਤਬਦੀਲੀ ਦੇਖਣ ਨੂੰ ਮਿਲ ਸਕਦੀ ਹੈ? ਸੁੱਚਾ ਸਿੰਘ ਲੰਗਾਹ ਦੀ ਹੋਂਦ ਜਿਹੜੀ ਹੈ ਉਹ ਬੜੇ ਸਵਾਲ ਪੈਦਾ ਕਰ ਰਹੀ ਹੈ, ਬੜੇ ਸਵਾਲ ਪ੍ਰਗਟ ਕਰਦੀ ਪਈ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸੁੱਚਾ ਸਿੰਘ ਲੰਗਾਹ ਪਾਰਟੀ ਦੇ ਵਿੱਚ ਆਏ ਨੇ ਤਾਂ ਆਉਂਦੇ ਸਮੇਂ ਨੂੰ ਦੋ ਧੜੇ ਇੱਕ ਹੋ ਸਕਦੇ ਆ ਕਿ ਨਹੀਂ, ਜਾਂ ਫਿਰ ਜੋ ਚਰਚਾ ਅੰਦਰ ਖਾਤੇ ਚੱਲਦੀ ਪਈ ਹੈ ਕਿ ਜਿਹੜਾ ਸੁਧਾਰ ਲਹਿਰ ਵਾਲਾ ਧੜਾ ਆ ਉਹ ਕਿਤੇ ਨਵੀਂ ਬਣਨ ਵਾਲੀ ਸਿਆਸੀ ਪਾਰਟੀ ਵੱਲ ਤਾਂ ਨਹੀਂ ਝੁਕਾਅ ਰੱਖ ਰਿਹਾ? ਦੋਵਾਂ ਦੇ ਵਿੱਚ ਸੱਚ ਕੀ ਹੈ ਕਿ ਭਾਈ ਅੰਮ੍ਰਿਤਪਾਲ ਜਾਂ ਫਿਰ ਸੁਖਬੀਰ ਸਿੰਘ ਬਾਦਲ, ਇਹਨਾਂ ਦੋਵਾਂ ਦੇ ਵਿੱਚੋਂ ਕਿੱਧਰ ਵੱਲ ਨੂੰ ਬਾਗੀ ਧੜਾ ਕਥਿਤ ਤੌਰ ਦੇ ਉੱਤੇ ਜਾ ਸਕਦਾ ਹੈ? ਸਵਾਲ ਬਣੇ ਹੋਏ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindia punjabi ਤੇ।